ਹਾਂਜੀ ਵੀਰੇ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਹਾਂ ਬਾਈ ਸਾਰੇ ਵਧੀਆ ਹੋਵੋਗੇ। ਸਵਾਗਤ ਆ ਬਾਈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਤੁਹਾਡੇ ਨਾਲ ਨਵੀਂ ਵੀਡੀਓ ਦੇ ਵਿੱਚ। ਅੱਜ ਬਾਈ ਆਪਾਂ ਕੱਦੂ ਵੀ ਕਰਨਾ ਤੇ ਪਹਿਲਾਂ ਆਪਾਂ ਲਾਉਣਾ ਵਾ ਹਨਾ ਪਲਾਸਟਿਕ ਦਾ ਕਾਗਜ਼ ਖੁੱਡਾਂ ਖਾਡਾਂ ਪੈਣ ਤੋਂ, ਤੇ ਬਹੁਤ ਖੁੱਡਾਂ ਪੈਂਦੀਆਂ ਬਾਈ ਆਪਣੇ ਮੋਟਰ ਤੇ। ਤੁਹਾਨੂੰ ਜਾ ਕੇ ਦਿਖਾਉਂਦੇ ਆ ਬਾਈ, ਬਹੁਤ ਵਧੀਆ ਜਾਣੀ ਕਿ ਚੀਜ਼ ਆ, ਤੁਸੀਂ ਵੀ ਵਰਤਿਓ। ਦਿਖਾਉਂਦੇ ਆ ਮੋਟਰ ਤੇ ਜਾ ਕੇ।
ਹਾਂਜੀ ਵੀਰੇ, ਆਪਣੇ ਆਹ ਮੋਟਰ ਤੇ ਬਾਈ ਲੱਗੇ ਆ ਕਾਗਜ਼ ਪਾਉਣਾ। ਉੱਧਰ ਆਪਾਂ ਪਰਲੀ ਤੇ ਪਾਤਾ ਸੀ, ਆਹ ਦੇ ਇੱਧਰ ਇੰਨੇ ਕੁ ਤੇ ਪਾਤਾ। ਤੇ ਆਹ ਦੇਖ ਲਓ ਖਾਲੀ ਓਪਣੀ ਆਪਾਂ ਕੱਢ ਲਈ। ਕਰੋ ਚੈੱਕ ਵੀਰੇ, ਪਹਿਲਾਂ ਥੋੜੀ ਥੋੜੀ ਮਿੱਟੀ ਪਾ ਦਈਦੀ ਆ ਵੀ ਚੱਲ ਆਹ ਕਾਗਜ਼ ਉੱਡੇ ਨੇ। ਇੱਕ ਤਾਂ ਹਵਾ ਅੱਜ ਬਾਈ ਬਾਹਲੀ ਚੱਲਦੀ ਆ, ਬੰਦੇ ਸਹੀ ਹੈਗੇ ਆ ਪੰਜ, ਤਾਂ ਕਰਕੇ ਕੰਮ ਖਿੱਚ ਦੇਣਾ ਬਾਈ। ਅਸੀਂ ਦੱਸਦੇ ਆ ਤੁਹਾਨੂੰ ਕਿੰਨਾ ਕੁ ਟਾਈਮ ਲੱਗਦਾ ਬਾਈ। ਇਹ ਆਪਣੇ ਜਿਵੇਂ ਸਮਝ ਲਓ ਆਹ ਡੇਢ ਕਿੱਲਾ ਵਾ, ਉਹ ਪਰਲੇ ਚ ਲਾਉਣਾ, ਜਾਣੀ ਕਿ ਹੈਗੇ ਆ ਵੀ ਦੋ ਦੋ ਤਿੰਨ ਕਿੱਲਿਆਂ ਦੇ ਘੇਰੇ ਦੇ ਵਿੱਚ ਲਾਉਣਾ ਵਾ। ਆਹ ਦੇਖ ਲਓ ਗਾਹਾਂ ਤੱਕ ਐਂ ਖਾਲੀ ਕੱਢੀ ਹੋਈ ਆ ਬਾਈ ਸਾਰੀ, ਉਹ ਸਿਰੇ ਤੱਕ ਬੰਦਿਆਂ ਨੇ ਕੱਢਤੀ ਆਪਣੇ ਨੇ ਕੱਲ। ਉਹ ਪਰਲੀ ਵੱਟ ਤੇ ਵੀ ਕੱਢਤੀ, ਉਹ ਸਾਹਮਣੇ ਵਾਲੀ ਤੇ ਵੀ ਕੱਢਤੀ, ਤੇ ਉਧਰਲੀ ਤੇ ਬਾ ਮਾੜੀ ਰਹਿੰਦੀ ਆ। ਆਹ ਦੇ ਪਿੱਛੇ ਇੱਕ ਨਾ ਪਾਈ ਜਾਂਦੇ ਆ ਮਿੱਟੀ, ਬਾਅਦ ਚੋਂ ਥੋੜੀ ਥਾਪੜ ਦੇਣਗੇ ਵੱਟ ਨੂੰ। ਇਹਦੇ ਯਾਰ ਖੁੱਡਾਂ ਬਹੁਤ ਜ਼ਿਆਦਾ ਪੈਂਦੀਆਂ ਨੇ ਵੀ ਕਹਿ ਲਓ ਬਾਹਲੀਆਂ ਜ਼ਿਆਦਾ, ਜਿਵੇਂ ਰੋਜ਼ ਗੇੜਾ ਵੀ ਮਾਰਦੇ ਆ, ਰੋਜ਼ ਦਸ ਪੰਦਰਾਂ ਖੁੱਡਾਂ ਬਾਈ ਨੋਰਮਲ। ਤਾਂ ਕਰਕੇ ਆ ਕੰਮ ਵਧੀਆ। ਪਿਛਲੀ ਵਾਰ ਹਲ ਹਨਾ ਲਾਗੇ ਸੀਗੇ ਥੋੜੇ ਜਿਹੇ ਨਾਲ ਨੂੰ, ਤੇ ਆਹ ਦੇ ਹੁਣ ਤਾਂ ਕਾਗਜ਼ ਪਿਛਲੀ ਵਾਰ ਲਾਇਆ ਸੀ, ਤੇ ਹੁਣ ਥੋੜਾ ਜਿਹਾ ਬਚਾਅ ਰੱਖਿਆ ਕਰਾਂਗੇ, ਹਲ ਨਾਲ ਨੂੰ ਘੱਟ ਲਾਇਆ ਕਰਾਂਗੇ, ਫਿਰ ਤਾਂ ਦੋ ਤਿੰਨ ਸਾਲ ਕੱਢ ਦਿੰਦਾ ਵਾ। ਕਰੋ ਚੈੱਕ ਵੀਰੇ। ਬਾਕੀ ਅੱਗੇ ਵਾਲਾ ਕਾਗਜ਼ ਵੀ ਬਾਈ ਥੋੜਾ ਜਿਹਾ ਮਾੜਾ ਸੀ, ਐਤਕੀ ਸ਼ਹਿਰੋਂ ਲਿਆਂਦਾ ਵਾ ਇਹ ਕਾਗਜ਼ ਵੀ ਹੈ ਨਾ, ਕਹਿ ਲਓ ਆਹ ਦੇ ਹਾਰਡ ਆ ਥੋੜਾ ਜਿਹਾ। ਆਹ ਦੇਖੋ ਪਿਛਲੇ ਵਾਰ ਵਾਲਾ ਕਾਗਜ਼, ਆਹ ਦੇਖੋ ਇਹ ਪਤਲਾ ਸੀ, ਆਹ ਵੀ ਪਾੜੀ ਜਾਂਦਾ ਸੀਗਾ, ਵੀ ਇਹਦੇ ਨਾਲੋਂ ਹਲਕਾ ਸੀ। ਇੱਥੋਂ ਹੀ ਲੈ ਲਿਆ ਸੀ ਨੋਰਮਲ ਆਪਣੇ ਬਾਜ਼ਾਰ ਚੋਂ ਹੀ ਜੋਧਾਂ ਤੋਂ। ਕਰੋ ਚੈੱਕ ਬਾਈ, ਮੌਸਮ ਵੀ ਹਨੇਰੀ ਮੀਂਹ ਵਾਲਾ ਊਂ ਦੱਸਦੇ ਅੱਜ। ਆਹ ਮੋਟਰ ਤੇ ਬਾਈ ਤਾਂ ਹੀ ਕੰਮ ਰੁਕਿਆ ਹੋਇਆ ਸੀਗਾ ਇਹਦੇ ਕਰਕੇ ਹੀ ਬਾਈ, ਤੇ ਆ ਕਰਕੇ ਆ ਮੋਟਰ ਲਾਈਟ ਚੱਲਦੀ ਆ ਹੁਣ, ਆ ਛੱਡ ਦਿੰਨੇ ਆ ਕਿਆਰੇ ਨੂੰ ਪਾਣੀ। ਦਿਖਾਉਂਦੇ ਆ ਫਿਰ ਤੁਹਾਨੂੰ ਬਾਈ ਸਾਰਾ। ਖਿੱਚ ਦੋ ਵੀ, ਖਿੱਚ ਦੋ ਕੰਮ, ਹਨੇਰੀ ਆ ਗਿਆ ਕਣ ਬਾਈ ਹੈ ਨਾ ਹੁੰਦਾ ਵਾ ਲਪੇਟਿਆ ਹੋਇਆ, ਡਬਲ ਹੁੰਦਾ ਕਾਗਜ਼ ਇਹ। ਇਹ ਆਪਾਂ ਐ ਹਨਾ ਵਿਚਾਲੋਂ ਸਿੰਗਲ ਕਰ ਲਈਦਾ ਇਹਨੂੰ। ਦੇਖੋ ਆਹ ਇੱਥੋਂ ਐ ਪਾੜੀ ਜਾਂਦੇ ਆ, ਆਹ ਦੇਖੋ ਐਂ ਵਾ ਫਟੀ ਜਾਂਦਾ ਬਾਈ। ਇਹ ਤੇ ਲਪੇਟ ਲਈਦਾ ਵਾ, ਇਹ ਸੌਖਾ ਰਹਿੰਦਾ ਵਾ, ਇਹ ਇੱਕਣ ਗੋਲ ਹੀ ਹੁੰਦਾ ਵਾ। ਆਹ ਦੇਖ ਲਓ ਬਾਈ, ਐਂ ਵਿਛਾ ਲੈਂਦੇ ਆ ਤੇ ਆਹ ਦੇ ਪਿੱਛੇ ਅਸੀਂ ਐਂ ਪੈਰ ਮਾੜਾ ਰੱਖੀ ਜਾਂਦੇ ਆ, ਪਿੱਛੇ ਬੰਦਾ ਸੈੱਟ ਕਰੀ ਜਾਂਦਾ, ਪਿੱਛੇ ਮਿੱਟੀ ਪਾਈ ਜਾਂਦਾ ਥੋੜੀ ਥੋੜੀ ਵੀ ਉੱਡੇ ਨਾ। ਪਿੱਛੇ ਬੰਦਾ ਆਪਣਾ ਪੂਰਾ ਯਾਨੀ ਕਿ ਹੋਰ ਮਿੱਟੀ ਪਾਈ ਜਾਂਦਾ, ਪੂਰੀ ਓਕੇ ਕਰੀ ਜਾਂਦਾ ਵੱਟ ਪਿੱਛੇ। ਉਹ ਦੇਖੋ ਹਵਾ ਬਾਹਲੀ ਚੱਲਦੀ ਆ ਬਾਈ, ਬੰਦੇ ਅਸੀਂ ਜ਼ਿਆਦੇ ਆ ਤਾਂ ਕਰਕੇ ਚਲੋ ਲੋਟ ਆਈ ਜਾਂਦਾ ਵਾ, ਨਹੀਂ ਤਾਂ ਦੋ ਤਿੰਨ ਬੰਦਿਆਂ ਤੋਂ ਲੋਟ ਨਹੀਂ ਆਉਂਦਾ ਹੈਗਾ। ਇੱਕ ਪਿੱਛੇ ਕਾਗਜ਼ ਫੜਦਾ ਵਾ ਦੋ ਜਣੇ ਬਾਈ, ਇੱਕ ਵਾ ਮੂਹਰੇ ਕਾਗਜ਼ ਖੋਲਦਾ, ਦੋ ਜਣੇ ਮਿੱਟੀ ਪਾਈ ਜਾਂਦੇ ਆ। ਤੇ ਬਾਈ ਇੱਕ ਨਾ ਆਪਾਂ ਡੰਡੇ ਤੇ ਹਨਾ ਵਿਚਾਲੋਂ ਵੱਢ ਕੇ ਤੇ ਲਪੇਟ ਲਿਆਂਦਾ, ਇੱਕ ਨਾ ਫਿਰ ਵਿਛਾ ਦੇਣਾ ਵਾ। ਇੱਧਰ ਬੰਦਿਆਂ ਨੇ ਆਪਣੇ ਨੇ ਆਹ ਦੇ ਇੰਨੇ ਤੇ ਤਾਂ ਮਿੱਟੀ ਪਿੱਛੇ ਪਾ ਦੀ, ਹੁਣ ਗਾਹਾਂ ਦੇ ਫੇਰ ਵਿਛਾਉਣੇ ਆ। ਇਹ ਆਈਡੀਏ ਨਾਲ ਹੀ ਕੱਟਿਆ ਸੀਗਾ, ਪਹਿਲਾਂ ਇੱਕ ਵਾਰ ਕੱਟਿਆ ਸੀ। ਮੈਂ ਹੁਣ ਇਹਨਾਂ ਨੂੰ ਕਿਹਾ ਵੀ ਜ਼ਿਆਦਾ ਕੱਟ ਲਓ ਵੀ ਸਿਰੇ ਤੱਕ ਪਹੁੰਚ ਜਾਵੇ। ਦੇਖ ਲਓ ਪੂਰਾ ਸਿਰੇ ਸਿਰੇ ਤੱਕ ਪਹੁੰਚਿਆ ਬਾਈ ਪੂਰਾ, ਜਾਣੀ ਕਿ ਵੱਟ ਤੇ ਦੇਖ ਲਓ ਸਿਰੇ ਤੱਕ ਪੂਰਾ ਪੂਰਾ ਪਹੁੰਚਿਆ, ਦੇਖ ਲਓ ਅੰਦਾਜ਼ੇ ਨਾਲ ਹੀ ਕੱਟਿਆ ਸੀ ਬਾਈ। ਇਹ ਤੇ ਬਾਈ ਵੱਟ ਤੇ ਆਹ ਤੇ ਸਾਰਾ ਹੋ ਗਿਆ ਵਾ, ਪਿੱਛੇ ਬੰਦੇ ਆਪਣੇ ਮਿੱਟੀ ਪਾਉਂਦੇ ਆ। ਤੇ ਇਹ ਤੋਂ ਬਾਅਦ ਚ ਆਹ ਦੇ ਆਹ ਵੱਟ ਤੇ ਲਾਉਣਾ ਵਾ, ਉਹ ਸਾਹਮਣੇ ਤੇ ਲਾਉਣਾ ਵਾ। ਦੇਖ ਲਓ ਬਾਈ ਆਹ ਵੀ ਵੱਟ ਤੇ ਆਪਾਂ ਸ਼ੁਰੂ ਕਰਤਾ ਕੰਮ, ਇੱਧਰ ਵੀ ਆਹ ਦੇ ਵਿਛਾਤਾ ਕਾਗਜ਼, ਇੱਧਰ ਆ ਗਾਹਾਂ ਬਸ ਆਹ ਰਹਿ ਗਈ ਬਾਈ ਵੱਟ।
नीचे डाल दियो कौन।
ਆਹ ਦੇ ਪਿੱਛੇ ਉਧਰ ਵੀ ਲੱਗੇ ਹੋਏ ਆਪਣੇ ਬੰਦੇ ਪਾਈ ਜਾਂਦੇ ਆ ਮਿੱਟੀ।
हाँ।
ਲੋ ਵੀਰੇ ਲੱਗੇ ਹੋਏ ਆ ਬੰਦੇ ਇੱਧਰ ਆਪਣੇ, ਆਪਾਂ ਵੀ ਆ ਕਾਗਜ਼ ਹੋਰ ਕੱਟ ਲਿਆਂਦਾ ਤੇ ਇੱਧਰ ਤਾਂ ਲਾਤਾ ਸੀਗਾ, ਉਧਰ ਵੱਟ ਪਿੱਛੇ ਕਰੀ ਜਾਂਦੇ ਆ ਫਾਈਨਲ ਕੰਮ। ਬਾਕੀ ਇੱਧਰ ਆਹ ਬੰਦਾ ਆਪਣਾ ਲੱਗਿਆ ਹੋਇਆ ਵਾ ਇੱਧਰ। ਹੁਣ ਅਸੀਂ ਆਹ ਕਾਗਜ਼ ਆਹ ਵੱਟ ਤੇ ਵਾ ਥੋੜਾ ਜਿਹਾ ਰਹਿ ਗਿਆ ਵਿਛਾਉਣੇ ਆ। ਬਾਬਾ ਲਾਈਟ ਚੱਲਦੀ ਆ ਬਾਈ, ਚਲਾ ਦਈਏ ਮੋਟਰ ਜਲਦੀ ਜਲਦੀ ਫਿਰ। ਲਓ ਬਾਈ ਕਰੋ ਚੈੱਕ, ਅੱਜ ਆਪਾਂ ਵੀ ਖੇਤਾਂ ਵਿੱਚ ਪੂਰੀ ਦੱਬ ਕੇ ਬਾਈ ਕੀਤੀ ਆ ਮਿਹਨਤ, ਕਹੀ ਨਾਲ ਬਾਈ ਕੀਤਾ ਅੱਜ ਕੰਮ ਆਪਾਂ। ਲਾਈ ਆ ਮਿੱਟੀ ਵੱਟਾਂ ਤੇ, ਕਾਗਜ਼ ਲਾਇਆ ਵਾ ਖੁੱਡਾਂ ਪੈਣ ਤੋਂ। ਪੱਕਾ ਹੱਲ ਹੋ ਗਿਆ ਹੁਣ ਬਾਈ ਖੁੱਡਾਂ ਦਾ, ਹੁਣ ਨਹੀਂ ਕੋਈ ਖੁੱਡ ਖੁੱਡ ਪਊ ਜਲਦੀ। ਇੱਥੇ ਤਾਂ ਬਾਈ ਆਹ ਮੋਟਰ ਦਾ ਖੇਤ ਸਾਰੇ ਪਾਸੇ ਆ, ਦੇਖ ਲਓ ਆਹ ਵੀ ਖੇਤ ਨੀਵਾਂ, ਸਾਰੇ ਪਾਸੇ ਹੀ ਨੀਵੇਂ ਆ, ਬਹੁਤ ਖੁੱਡਾਂ ਪੈਂਦੀਆਂ ਨੇ ਯਾਰ, ਬਹੁਤ ਫਿਰ ਔਖਾ ਹੁੰਦਾ ਵਾ। ਵਧੀਆ ਬਾਈ ਮਾੜਾ ਮੋਟਾ ਕਹੀ ਨਾਲ ਕੰਮ ਕਰਿਆ ਕਰੋ, ਵਧੀਆ ਸਰੀਰ ਹੈ ਨਾ ਫਿੱਟ ਰਹਿੰਦਾ ਵਾ। ਨਾਲੇ ਤਾਂ ਕੋਈ ਜਿੰਮ ਜੁੰਮ ਲਾਉਣ ਦੀ ਵੀ ਬਾਈ ਲੋੜ ਨਹੀਂ ਹੈਗੀ, ਇਹ ਆਪਣੀ ਨਾਲੇ ਆਪਦਾ ਕੰਮ ਹੋ ਜਾਂਦਾ ਵਾ, ਨਾਲੇ ਵਧੀਆ ਜਿੰਮ ਹੀ ਹੋ ਜਾਂਦੀ ਆ ਇੱਕ ਤਰ੍ਹਾਂ ਦੀ, ਸਾਰੇ ਸਰੀਰ ਦਾ ਜ਼ੋਰ ਲੱਗਦਾ ਬਾਈ ਕਹੀ ਨਾਲ। ਆਪਾਂ ਵੀ ਚਲੋ ਜਿੰਨਾ ਕੁ ਹੁੰਦਾ ਵਾ ਕਰੀਦਾ ਵਾ। ਬੰਦੇ ਆਪਣੇ ਲੱਗੇ ਸੀਗੇ, ਮੈਂ ਕਿਹਾ ਚੱਲ ਨਾਲ ਇਹਨਾਂ ਦੇ ਲੱਗ ਜਾਈਏ ਥੋੜ੍ਹਾ ਜਿਹਾ, ਇਹ ਵੀ ਹਿੰਮਤ ਮਾਰਨਗੇ ਫਿਰ ਨਾਲ, ਜਿਵੇਂ ਬੰਦਾ ਆਪ ਲੱਗਿਆ ਹੋਵੇ ਨਾ ਤੇ ਦੇਖ ਕੇ ਵੀ ਥੋੜ੍ਹਾ ਜਿਹਾ ਖਿੱਚਦੇ ਆ ਕੰਮ। ਪੂਰੇ ਸਰੀਰ ਦਾ ਬਾਈ ਜ਼ੋਰ ਲੱਗਦਾ ਕਹੀ ਨਾਲ, ਪੂਰੀ ਇੱਕ ਤਰ੍ਹਾਂ ਦੀ ਕਹਿ ਲਓ ਪੂਰੀ ਜਿੰਮ ਲੱਗ ਜਾਂਦੀ ਆ।
ਪਾ ਦੇ। ਹੋ ਗਿਆ। ਆ ਜਾ ਆ ਜਾ, ਨੇੜੇ ਆ ਜਾ। ਨਾਲ ਐਂ ਗਰਮੀ ਆ ਜਾਂਦੀ ਆ। ਕਹੀ ਦਾ ਕੰਮ ਤਾਂ ਯਾਨੀ ਕਿ ਬਹੁਤ ਔਖਾ ਬਾਈ, ਪੂਰਾ ਜ਼ੋਰ ਲੱਗਦਾ ਕਹੀ ਦੇ ਕੰਮ ਦੇ ਵਿੱਚ। ਸਰੀਰ ਐਨ ਦਮ ਪੂਰਾ ਇੱਕਦਮ ਹੋ ਜਾਂਦਾ ਵਧੀਆ ਪੂਰਾ ਬਾਈ। ਹੁਣ ਵਧੀਆ ਜ਼ੋਰ ਲੱਗ ਗਿਆ, ਚਲੋ ਨਾਲ ਵਧੀਆ ਖਿੱਚਿਆ ਗਿਆ ਕੰਮ। ਬਸ ਸਾਡੀ ਆਹ ਵੱਟ ਇੱਧਰ ਵਾਲੀ ਤਾਂ ਹੋ ਗਈ ਤੇ ਆ ਵੀ ਹੋ ਗਈ, ਬਸ ਆ ਇੰਨੀ ਕੁ ਰਹਿ ਗਈ। ਨਾਲ ਹੀ ਅਸੀਂ ਬਾਈ ਮੋਟਰ ਛੱਡਤੀ, ਤਾਂ ਹੀ ਮੈਂ ਨਾਲ ਇਹਨਾਂ ਦੇ ਲੱਗ ਗਿਆ। ਪਹਿਲਾਂ ਮੈਂ ਕਾਗਜ਼ ਦਵਾਉਂਦਾ ਸੀ, ਮੈਂ ਕਿਹਾ ਚੱਲ ਮੈਂ ਵੀ ਲਾ ਦੇਣਾ ਮਿੱਟੀ। ਤੇ ਬਾਕੀ ਇੱਧਰ ਆ ਦੇ ਆ ਦਿਖਾ ਦੇ, ਇੱਧਰ ਆਪਣੇ ਬੰਦੇ ਨੇ ਆ ਵੀ ਲਾਤਾ ਵਾ। ਉਹ ਥੋੜੀ ਰਹਿ ਗਈ ਬਾਈ ਉਹ ਲਾਉਣ ਵਾਲੀ, ਉਹ ਵੀ ਕਰਦੇ ਆ ਵਾ, ਦਿਖਾਉਣੇ ਆ ਤੁਹਾਨੂੰ ਫਾਈਨਲ ਕਰਕੇ। ਬਾਕੀ ਬਾਈ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਆਪਣੇ ਨੂੰ ਬਾਈ ਸਬਸਕ੍ਰਾਈਬ ਕਰ ਲਓ ਸਾਰੇ ਭਰਾ। ਸਾਰੀਆਂ ਖੇਤੀਬਾੜੀ ਦੀਆਂ ਵੀਡੀਓ ਬਾਈ ਇਦਾਂ ਹੀ ਪਾਉਂਦੇ ਰਵਾਂਗੇ। ਹਾਂਜੀ ਵੀਰੇ, ਪਹੁੰਚ ਗਏ ਖੇਤ 'ਚ ਬਾਈ। ਪਹਿਲੇ ਮੀਡੀਅਮ 'ਚ ਚੱਲਦਾ ਬਾਈ, ਕਰੋ ਚੈੱਕ ਤੋਰਾ। ਬਾਈ ਹੁਣੀ ਕਮੈਂਟਾਂ 'ਚ ਕਹਿੰਦੇ ਸੀ ਬਾਈ medium gear 'ਚ ਚਲਾਇਓ ਇਹਨੂੰ, ਆਪਾਂ ਕਿਹਾ ਅੱਜ ਫਿਰ ਚਲਾ ਕੇ ਦੇਖ ਹੀ ਲਈਏ। ਕੋਈ ਪਰਵਾਹ ਨਹੀਂ ਬਾਈ medium gear ਦੇ ਵਿੱਚ ਵੀ ਝੋਟੇ ਨੂੰ। ਕਰੋ ਚੈੱਕ। ਤੇ ਆਪਣੇ ਉਹੀ ਸੋਲਾਂ ਸਤਾਰਾਂ ਸੌ ਸਤਾਰਾਂ ਸੌ ਚੱਕਰ ਤੇ ਚੱਲਦਾ ਬਾਈ ਪਹਿਲੇ ਮੀਡੀਅਮ 'ਚ। ਦੇਖੋ, ਕਰੋ ਚੈੱਕ ਤੋਰਾ ਬਾਈ। ਦੱਸਿਓ ਬਾਈ ਕਮੈਂਟਾਂ 'ਚ ਕਿਵੇਂ ਆ ਪਰਫਾਰਮੈਂਸ ਫਿਰ, medium gear 'ਚ ਠੀਕ ਆ ਕਿ ਲੋ 'ਚ? ਆਪਾਂ ਨੂੰ ਤਾਂ ਮੀਡੀਅਮ 'ਚ ਠੀਕ ਲੱਗੀ ਬਾਈ। ਪਹਿਲੀ ਵਾਰ ਤਾਂ ਲੋ 'ਚ ਆਪਾਂ ਚੌਥੇ 'ਚ ਮਾਰ ਦਿੰਦੇ ਹੁੰਦੇ ਆ, ਦੂਜੀ ਵਾਰ ਆ ਤੇ ਮੀਡੀਅਮ ਪਾ ਲਿਆ ਬਾਈ। ਅੱਜ ਵਧੀਆ ਪਰਫਾਰਮੈਂਸ ਦੇ ਰਿਹਾ ਟਰੈਕਟਰ। ਲੋ ਵੀਰੇ, ਹੁਣ ਦੂਜਾ ਮੀਡੀਅਮ ਪਾਉਣ ਲੱਗਿਆ ਦੂਜਾ। ਕਰੋ ਚੈੱਕ ਬਾਈ, ਦੇਖੋ ਦੂਜੇ ਮੀਡੀਅਮ 'ਚ ਵੀ ਝੋਟੇ ਨੂੰ ਪਰਵਾਹ ਨਹੀਂ ਬਾਈ। ਕਰੋ ਚੈੱਕ। ਇਹਦਾ ਤੋਰਾ ਬਾਈ ਬੜਾ ਫਰਕ ਪੈ ਜਾਂਦਾ ਤੋਰੇ ਦਾ ਤਾਂ। ਦੇਖ ਲਓ ਉੱਡਿਆ ਹੀ ਫਿਰਦਾ, ਐਂ ਲੱਗਦਾ ਜਿਵੇਂ ਹਲਾਂ ਨਾਲ ਹੀ ਵਾਹੁੰਦੇ ਹੁੰਦੇ ਆ। ਕਰੋ ਚੈੱਕ ਬਾਈ ਪਰਫਾਰਮੈਂਸ ਫਿਰ ਝੋਟੇ ਦੀ। ਦੇਖੋ ਬਾਈ ਉੱਡੇ ਹੀ ਫਿਰਦਾ, ਸਤਾਰਾਂ ਸੌ ਚੱਕਰ ਤੇ ਆ ਬਾਈ ਦੂਜੇ ਮੀਡੀਅਮ ਦੇ ਵਿੱਚ। ਦੱਸਿਓ ਫਿਰ ਬਾਈ ਕਮੈਂਟਾਂ ਦੇ ਵਿੱਚ ਕਿਵੇਂ ਲੱਗੀ ਪਰਫਾਰਮੈਂਸ ਤੁਹਾਨੂੰ ਪਹਿਲੇ ਮੀਡੀਅਮ ਤੇ ਦੂਜੇ medium gear ਦੇ ਵਿੱਚ। ਲਓ ਬਾਈ ਆ ਵੀ ਖੇਤ ਦਾ ਕਰਨ ਲੱਗੇ ਕੱਦੂ, ਇੱਧਰ ਦਾ ਹੋ ਗਿਆ ਆਪਣਾ। ਤੇ ਆਪਾਂ ਪਹਿਲੀ ਵਾਰ ਬਾਈ ਚੌਥੇ ਲੋ ਦੇ ਵਿੱਚ ਕਰਦੇ ਹੁੰਦੇ ਆ, ਇਸ ਤੋਂ ਬਾਅਦ ਪਹਿਲਾ ਆਪਣਾ ਮੀਡੀਅਮ ਪਾਵਾਂਗੇ। ਕਰੋ ਚੈੱਕ।
ਉੱਧਰ ਆਪਣੇ ਬੰਦੇ ਵੀ ਆ ਗਏ ਬਾਈ ਝੋਨਾ ਲਾਉਣ, ਦੂਆ ਝੋਟਾ ਆਪਣਾ ਆ ਗਿਆ ਉੱਧਰ ਅੱਠ ਸੌ ਪਚਵੰਜਾ ਵੀ ਪਨੀਰੀ ਪਨੂਰੀ ਲਿਆਏ ਡੈਡੀ ਹੋਣੀ ਉਹਤੇ। ਉੱਧਰ ਬੰਦੇ ਵੀ ਆਪਣੇ ਲੱਗ ਗਏ ਬਾਈ। ਆ ਥੱਲੇ ਬਾਈ ਲੱਗ ਗਿਆ ਝੋਨਾ ਇੱਧਰ ਆਪਣੇ, ਆ ਸਾਰਾ ਥੱਲੇ ਲੱਗ ਗਿਆ। ਤੇ ਇੱਕ ਤਾਂ ਲਾਈਟ ਬਾਈ ਘੱਟ ਆਉਂਦੀ ਆ ਹੁਣ, ਅੱਜ ਲਾਈਟ ਮਸਾਂ ਆਈ ਆ ਤੇ ਤਾਂ ਕਰਕੇ ਹੁਣ ਦੋਨੇ ਮੋਟਰਾਂ ਇਹ ਛੱਡ ਲਈਆਂ ਸੀਗੀਆਂ। ਅੱਧਾ ਘੰਟਾ ਹੋ ਗਿਆ ਬਾਈ ਆਪਾਂ ਨੂੰ ਲੱਗਿਆ ਨੂੰ। ਆਹ ਕਿਆਰਾ ਹੈਗਾ ਤੇ ਇਹ ਕਰਕੇ ਪਰਲੀ ਮੋਟਰ ਵੀ ਚਲਾਈ ਹੋਈ ਹੈ, ਉੱਥੇ ਭਰ ਗਿਆ, ਉੱਥੇ ਵੀ ਕਰਾਂਗੇ ਬਾਈ। ਦੇਖ ਲਓ ਬਾਰਾਂ ਵੱਜ ਗਏ ਬਾਈ ਹੁਣ। ਲੋ ਵੀਰੇ ਨਿਬੜ ਗਿਆ ਕੰਮ ਉਰੇ ਤਾਂ, ਹੁਣ ਪਰਲੀ ਮੋਟਰ ਤੇ ਬਾਈ ਚੱਲੇ ਆ, ਉੱਥੇ ਵੀ ਕਿਆਰਾ ਭਰ ਗਿਆ ਤੇ ਇਹਦਾ ਹੋ ਗਿਆ ਬਾਈ ਫਾਈਨਲ ਕੱਦੂ। ਕਰੋ ਚੈੱਕ ਵੀਰੇ, ਪੂਰਾ ਵਧੀਆ ਬਣ ਗਿਆ ਬਾਈ। ਬਾਈ ਇੱਕ ਵੱਜ ਗਿਆ, ਸਾਢੇ ਗਿਆਰਾਂ ਲੱਗੇ, ਡੇਢ ਘੰਟਾ ਲੱਗਿਆ ਇਹਨੂੰ, ਵਧੀਆ ਬਣ ਗਿਆ। ਚਲੋ ਚੱਲਦੇ ਆ। ਲੋ ਵੀਰੇ ਇੱਧਰ ਆ ਮੋਟਰ ਤੇ ਆ ਗਏ ਸੀ, ਇੱਥੇ ਲੱਗੇ ਬਾਈ ਕੱਦੂ ਕਰਨ। ਲੋ ਵੀਰੇ ਇੱਕ ਵਾਰ ਆਪਾਂ ਮਾਰਤਾ ਬਾਈ ਕੱਦੂ ਕਰਤਾ ਰੋਟਾਵੇਟਰ ਨਾਲ, ਬਾਕੀ ਹੁਣ ਬਾਈ ਕਰਾਂਗੇ ਸਵੇਰੇ। ਹਜੇ ਯਾਨੀ ਕਿ ਪਾਣੀ ਵਿੱਚ ਘੱਟ ਸੀਗਾ ਤਾਂ ਕਰਕੇ ਵੀ ਚੱਲ ਆਇਆ ਵੀ ਪਾਣੀ ਜਿਹਾ ਖੜ ਜੂਗਾ, ਹੁਣ ਦੂਜ ਸਵੇਰੇ ਲਾਵਾਂਗੇ ਦੋ ਹੋਰ ਚੰਗੀ ਤਰ੍ਹਾਂ ਬਾਈ। ਹੁਣ ਦੇਖ ਲਓ ਵੀਰੇ ਆਪਣੇ ਦੋ ਵੱਜ ਗਏ, ਇਹ ਜਾਣਾ ਦੇਖ ਲਓ ਘਰੇ, ਨਹਾਉਣਾ ਨੂਣਾ ਵਾ, ਰੋਟੀ ਚਲੋ ਮੈਂ ਖਾਇਆ ਸੀਗਾ, ਤਿੰਨ ਹੀ ਵੱਜ ਜਾਣੇ ਆ ਸੌਂਦਿਆਂ ਨੂੰ ਬਾਈ। ਸਵੇਰੇ ਫਿਰ ਦੇਖਦੇ ਆ। ਹਾਂਜੀ ਵੀਰੇ ਰਾਤ ਇੱਕ ਵਾਰ ਕੱਦੂ ਕਰਤਾ ਸੀਗਾ ਤੇ ਹੁਣ ਦੇਖ ਲਓ ਬਾਈ ਵਧੀਆ ਭਰ ਗਿਆ ਕਿਆਰਾ, ਹੁਣ ਕਰਦੇ ਆ ਬਾਈ। ਰਾਤ ਵੀ ਬਾਈ ਤਿੰਨ ਸਾਢੇ ਤਿੰਨ ਦੇਖ ਲਓ ਸੌਂਦਿਆਂ ਨੂੰ ਵੱਜ ਗਏ। ਹੁਣ ਦੇਖ ਲਓ ਆ ਗਏ ਆਪਾਂ ਫੇਰ ਵੀ ਮੋਟਰ ਤੇ ਸੱਤ ਵਜੇ ਮੈਂ ਉੱਠ ਖੜਿਆ ਜੀ, ਚਾਹ ਚੂਹ ਪੀ ਕੇ ਮੂੰਹ ਹੱਥ ਧੋ ਕੇ ਅੱਠ ਵਜੇ ਨੂੰ ਬਾਈ ਆ ਗਏ। ਬਸ ਕਰਦੇ ਆ ਸਟਾਰਟ ਬਾਈ, ਦਿਖਾਉਂਦੇ ਆ ਤੁਹਾਨੂੰ। ਲੋ ਬਾਈ ਕਰਤਾ ਸਟਾਰਟ ਇੱਧਰ ਆਪਾਂ ਕੱਦੂ ਦਾ ਕੰਮ। ਪਾਣੀ ਬਾਈ ਪੂਰਾ ਵਧੀਆ ਭਰ ਗਿਆ ਕਿਆਰਾ ਤੇ ਚੌਥੇ ਲੋਹ 'ਚ ਹੀ ਚੱਲਦਾ ਵੀਰੇ। ਕਰੋ ਚੈੱਕ ਬਾਈ, ਤੋਰਾ ਬਹੁਤ ਵਧੀਆ, ਪਿੱਛੇ ਵੀ ਦੇਖੋ ਸਫਾਈ ਬਹੁਤ ਵਧੀਆ ਬਾਈ। ਬਾਕੀ ਬਾਈ ਮੀਂਹ ਵੀ ਆ ਗਿਆ ਹੁਣ ਤਾਂ, ਚਲੋ ਆਏ ਆ ਜੇ ਮੀਂਹ ਵਧੀਆ ਆ ਗਿਆ ਬਾਈ ਉਹ ਪਰਲੇ ਕਿਆਰੇ ਵੀ ਹੋ ਜਾਣਗੇ। ਲਾਈਟ ਕਰਕੇ ਯਾਰ ਯਾਨੀ ਕਿ ਕੱਦੂ ਥੋੜਾ ਜਿਹਾ ਲੇਟ ਹੋਈ ਜਾਂਦਾ ਸੀਗਾ, ਲਾਈਟ ਬਹੁਤ ਘੱਟ ਆਉਣ ਲੱਗ ਗਈ ਬਾਈ ਸਾਡੇ ਏਰੀਏ 'ਚ ਤਾਂ। ਲੋ ਬਾਈ ਨਿਬੜਨ ਵਾਲਾ ਹੀ ਆ, ਬਸ ਆਹੀ ਕਿਹੜਾ ਰਹਿ ਗਿਆ। ਦੇਖ ਲਓ ਵੀਰੇ ਇੱਕ ਘੰਟਾ ਲੱਗਿਆ ਵਾ, ਡੇਢ ਕੁ ਕਿੱਲਾ ਸੀਗਾ। ਇੱਕ ਵਾਰ ਆਪਾਂ ਰਾਤ ਮਾਰਤਾ ਸੀ ਰੋਟਾਵੇਟਰ, ਰਾਤ ਤੀਜੇ ਲੋਚ ਮਾਰਤਾ ਸੀ ਬਾਈ, ਹੁਣ ਚੌਥੇ ਲੋਚ। ਲੰਬਾ ਘੇਰਾ ਕਰਕੇ ਬਾਈ ਮਿੰਟ ਹੀ ਲੱਗਿਆ। ਬਾਕੀ ਕਰੋ ਬਾਈ ਚੈੱਕ ਸਫਾਈ ਦੇਖੋ, ਕੋਈ ਢਲੀ ਨਹੀਂ ਦਿੰਦੀ ਹੈਗੀ ਬਾਈ।
ਲਓ ਬਾਈ, ਕੱਢਤਾ ਟਰੈਕਟਰ ਆਪਾਂ ਬਾਹਰ ਤੇ ਹੋ ਗਿਆ ਆਪਣਾ ਕੱਦੂ ਕੰਪਲੀਟ ਬਾਈ। ਕਰੋ ਚੈੱਕ ਇੱਧਰ। ਹਾਂਜੀ ਵੀਰੇ, ਆ ਗਏ ਸੀਗੇ ਬਾਈ ਖੇਤ ਦੇ ਵਿੱਚ ਤੇ ਲਾਗੇ ਕੱਦੂ ਕਰਨ ਬਾਈ। ਲਾਈਟ ਚਲੋ ਆਏ ਆ ਵੀ ਸਵੇਰੇ ਆ ਗਈ ਸੀ ਸਾਜਰੇ, ਉਹ ਆਪਾਂ ਰਾਤ ਇੱਕ ਵਾਰ ਮਾਰਤਾ ਸੀ ਉਹ 'ਚ rotavator. ਇਹਦਾ ਵਧੀਆ ਕੀਤਾ ਬਾਈ, ਵੱਟਾਂ ਪਾ ਲੀਆਂ ਤਾਂ ਕਰਕੇ ਇੱਕਣ ਲੋਟ ਆ ਗਿਆ, ਭਰ ਗਿਆ ਛੇਤੀ, ਨਹੀਂ ਤਾਂ ਕਿਆਰਾ ਭਰਨ ਚ ਹੀ ਨਹੀਂ ਆਉਂਦਾ, ਜਿਵੇਂ ਐਂ ਟੁੱਟਵੀਂ ਲਾਈਟ ਆਉਂਦੀ ਆ। ਹੁਣ ਸਾਰੇ ਦਾ ਬਾਅਦ ਦੋ ਵਾਰ ਮਾਰ ਦਾਂਗੇ ਬਾਈ ਇਹ ਚ, ਇੱਕ ਵਾਰ ਇੱਧਰ ਮਾਰ ਕੇ। ਜੀ ਵੀਰੇ ਲੱਗ ਗਏ ਬਾਈ ਦੋ ਵਾਰ ਲਾਉਣ, ਸਾਰੀਆਂ ਵੱਟਾਂ ਢਾਤੀਆਂ ਵਾ ਵਿਚਾਲਿਓਂ, ਪੂਰਾ ਇੱਕ ਘੇਰਾ ਹੋ ਗਿਆ। ਚੌਥੇ ਲੋ ਜੀ ਚੱਲਦਾ ਬਾਈ ਪੰਦਰਾਂ ਸੌ ਆਰ ਪੀ ਐਮ ਤੇ, ਦੇਖੋ ਐਨ ਪੂਰਾ ਵਧੀਆ ਚੱਲਦਾ। ਲਓ ਵੀਰੇ, ਹੋ ਗਿਆ ਕੱਦੂ ਆ ਖੇਤ ਦਾ ਬਾਈ, ਦੇਖੋ ਐਨ ਪੂਰਾ ਵਧੀਆ ਬਣ ਗਈ ਗੱਲ। ਦੇਖੋ ਕਰੋ ਚੈੱਕ ਬਾਈ। ਹੁਣ ਬਾਈ ਇਹਦਾ ਕਰਦੇ ਆਂ ਤਕੋਨੇ ਇਹਦਾ, ਆ ਰੋਡ ਵਾਲਿਆਂ ਨੇ ਦੇਖ ਲਓ ਖੱਤੇ ਖਰਾਬ ਕਰਤੇ, ਆ ਤਕੋਨਾ ਕਰਤਾ ਦੇਖ ਲਓ ਬਾਈ। ਇਹਦਾ ਕਰਦੇ ਆਂ ਬਾਈ, ਇੱਥੋਂ ਪਾਣੀ ਖੋਲ ਲੈਂਦੇ ਆ, ਇਹ ਚ ਵਾਧੂ ਆ ਪਾਣੀ। ਲਓ ਵੀਰੇ, ਆ ਵੀ ਖੇਤ ਦਾ ਹੋ ਗਿਆ ਕੱਦੂ, ਤਕੋਨੇ ਖੇਤ ਦਾ ਬਾਈ। ਇਹ ਕੱਦੂ ਕੱਦੂ ਕਰਨ ਨੂੰ ਵੀ ਯਾਰ ਬਹੁਤ ਔਖਾ ਕਰਦਾ, ਵਾਹੀ ਬੂਹੀ ਨੂੰ ਸਾਰੇ ਕਾਹੇ ਨੂੰ ਔਖਾ ਕਰਦਾ। ਇੱਧਰ ਆਪਾਂ ਖੜਾਤਾ। ਲਓ ਬਾਈ, ਇੱਧਰ ਆਪਣੇ ਬੰਦੇ ਲਾਈ ਜਾਂਦੇ ਆ ਝੋਨਾ, ਇਹਦਾ ਕੱਦੂ ਕੀਤਾ ਸੀ। ਦੇਖ ਲਓ ਬਾਈ, ਮੀਂਹ ਪੈਣ ਲੱਗ ਗਿਆ, ਮੀਂਹ 'ਚ ਵੀ ਲੱਗੇ ਹੋਏ ਆ, ਖਿੱਚੀ ਜਾਂਦੇ ਆ ਕੰਮ। ਚਲੋ ਮੀਂਹ ਪੈ ਜਾਵੇ ਤਾਂ ਵਧੀਆ ਯਾਰ, ਗਰਮੀ ਆ, ਠੰਡਾ ਹੋ ਜੂ ਮੌਸਮ, ਨਾਲੇ ਪਾਣੀ ਪੂਣੀ ਹੋ ਜੂ ਵਧੀਆ ਝੋਨੇ 'ਚ ਫੁੱਲ। ਇਦੋਂ ਬਾਅਦ 'ਚ ਇਹਨਾਂ ਨੇ ਆਹ ਲਾਉਣਾ, ਉਹ ਪਰਲੇ ਕਿਆਰੇ ਦਾ ਬਸ ਬਾਈ ਰਹਿ ਗਿਆ ਆਹ ਮੋਟਰ ਤੇ। ਹਾਂਜੀ ਵੀਰੇ, ਆਪਣੇ ਆਹੀ ਖੇਤ ਬਾਈ ਰਹਿ ਗਿਆ ਮੋਟਰ ਤੇ ਤਾਂ, ਜਾਂ ਪਨੀਰੀ ਵਾਲਾ ਰਹਿ ਗਿਆ ਬਾਈ। ਥੋੜਾ ਥੋੜਾ ਮੀਂਹ ਵੀ ਪਈ ਜਾਂਦਾ ਵਾ, ਜੇ ਮੀਂਹ ਵਧੀਆ ਪੈ ਜਾਵੇ ਫਿਰ ਤਾਂ ਅੱਜ ਹੀ ਲਵੇ ਹੋ ਜੂ ਕੰਮ। ਚਲੋ ਚੈੱਕ ਬਾਈ। ਲਓ ਬਾਈ, ਦੋ ਹੋਰ ਮਾਰਨ ਲੱਗੇ ਹੋਏ ਆ rotavator, ਬੰਨ ਪੈਣ ਵਾਲਾ ਹੀ ਆ, ਦੋ ਚਾਰ ਗੇੜੇ ਰਹਿ ਗਏ। ਵਾਹ, ਮੋਟਰ ਤੇ ਆਪਣਾ ਕੰਮ ਫਾਈਨਲ ਹੋ ਗਿਆ ਬਾਈ ਬਸ ਹੁਣ। ਦੋ ਹੋਰ ਚ ਤਾਂ ਬਾਈ ਉਹੀ ਚੌਥੇ ਲੋ ਚ ਹੀ ਚੱਲਦਾ ਵਾ, ਕਰੋ ਚੈੱਕ, ਸੁੱਤਾ ਪਿਆ ਹੀ ਚੱਲਦਾ ਬਾਈ, ਕੋਈ ਪਰਵਾਹ ਨਹੀਂ ਹੈਗੀ। ਇੱਧਰ ਆਪਣੇ ਬੰਦਿਆਂ ਨੇ ਬਾਈ ਝੋਨਾ ਵੀ ਲਾਤਾ, ਇਹਦਾ ਕੱਲ ਕੀਤਾ ਸੀ ਕੱਦੂ ਆ, ਉਹ ਪਰੇ ਛੋਟਾ ਜਿਹਾ ਕਿਆਰਾ ਰਹਿ ਗਿਆ, ਆ ਰਹਿ ਗਿਆ, ਇਹ ਵੀ ਥੋੜਾ ਬਹੁਤ ਲਾ ਦੇਣਾ।
ਬਾਕੀ ਵੀਰੇ ਮਿਲਦੇ ਆਂ ਜਲਦੀ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਸਾਰੀਆਂ ਖੇਤੀਬਾੜੀ ਦੀਆਂ ਵੀਡੀਓ ਦੇਖਣ ਲਈ। ਜਦ ਤੱਕ ਟੇਕ ਕੇਅਰ ਬਾਈ ਸਾਰੇ ਭਰਾਵਾਂ ਨੂੰ।